ਸਤਿ ਸ਼੍ਰੀ ਅਕਾਲ ਜੀ, ਮੈਂ ਬੇਅੰਤ ਸਿੰਘ, ਪਿੰਡ ਉਸਮਾਨ ਖੇੜਾ, ਜ਼ਿਲ੍ਹਾ ਫਾਜ਼ਿਲਕਾ ਤੋਂ ਸਾਰੇ ਹੀ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਮੈਂ ਬੇਅੰਤ ਸਿੰਘ, ਜਿਵੇਂ ਕਿ ਤੁਹਾਨੂੰ ਦੱਸਿਆ, ਪਿੰਡ ਉਸਮਾਨ ਖੇੜਾ, ਜ਼ਿਲ੍ਹਾ ਫਾਜ਼ਿਲਕਾ ਦਾ ਨਿਵਾਸੀ ਹਾਂ। ਮੈਂ ਤੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਪਰੇਅ ਲਈ ਯੂ ਪੀ ਐਲ ਦੀ ਵੇਸਤਾ ਕਲਰ ਖੇੜਾ ਤੋਂ। ਇਕੱਤੀ ਦਸੰਬਰ ਨੂੰ ਉਹ ਆਪਾਂ ਇਸ ਕਣਕ ਤੇ ਕਰਤੀ। ਅੱਜ ਪੂਰੇ ਅਠਾਰਾਂ ਤੋਂ ਵੀਹ ਦਿਨ ਹੋ ਗਏ ਨੇ ਸਪਰੇਅ ਕਰੀ ਨੂੰ, ਇਹਦਾ ਬਿਲਕੁਲ ਰਿਜ਼ਲਟ ਨਹੀਂ ਹੈ, ਬਿਲਕੁਲ ਵੀ ਰਿਜ਼ਲਟ ਨਹੀਂ ਹੈ। ਦੇਖ ਸਕਦੇ ਹੋ ਤੁਸੀਂ, ਵੇਸਤਾ ਸਪਰੇਅ ਤੁਸੀਂ ਸਰਚ ਕਰੋਗੇ ਤਾਂ ਉਹ ਸਭ ਕਾਸੇ ਲਈ ਹੈ, ਇੱਥੋਂ ਤੱਕ ਕਿ ਮੰਨ ਲਓ ਗੁੱਲੀ ਸਿੱਟਾ, ਚੌੜੀ ਪੱਤੀ ਵਾਲਾ, ਸਾਰੇ ਟਾਈਪ ਦਾ। ਮੰਨ ਲਓ ਯੂ ਪੀ ਐਲ ਦੀ ਕੰਪਨੀ ਦੇ ਆਖਣ ਦੇ ਅਕੋਰਡਿੰਗ ਆਪਾਂ ਕੀਤੀ ਸਪਰੇਅ, ਰਿਜ਼ਲਟ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ, ਬਹੁਤ ਤਸੱਲੀ ਨਾਲ ਸਪਰੇਅ ਕੀਤੀ, ਜ਼ਿਮੀਂਦਾਰ ਬੰਦੇ ਆ, ਆਪ ਕੀਤੀ। ਉਸ ਤੋਂ ਬਾਅਦ ਕੰਪਨੀ ਵਾਲੇ ਹਾਂ ਤੱਕ ਅਪਰੋਚ ਕੀਤੀ, ਦੋ ਤਿੰਨ ਵਾਰ ਆਏ, ਲੇਕਿਨ ਉਹ ਲਾਰੇ ਹੀ ਲਾਉਂਦੇ ਰਹੇ, ਅੱਜ ਕਰਦੇ ਹਾਂ, ਸਵੇਰੇ ਕਰਦੇ ਹਾਂ ਤੁਹਾਡਾ ਕੋਈ ਸਮਾਧਾਨ, ਲੇਕਿਨ ਨਹੀਂ, ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਕਿਸਾਨ ਨੂੰ ਉਹ ਕੀ ਲਈ ਬੈਠੇ ਨੇ? ਕਿਸਾਨ ਮਿੱਟੀ ਨਾਲ ਜੁੜਿਆ ਬੰਦਾ, ਆਫਿਸ ਦਫ਼ਤਰਾਂ ਦੇ ਜਿਹਨੇ ਕਦੇ ਨਹੀਂ ਦੇਖੇ ਹੁੰਦੇ, ਤਾਂ ਉਹ ਇੰਨਾ ਪੜ੍ਹੇ ਲਿਖੇ ਮੰਨ ਲਓ ਕੰਪਨੀ ਵਾਲੇ ਜਾਂ ਨੂੰ ਕੀ ਜਵਾਬ ਦੇਵੇ, ਕੀ ਸਬੂਤ ਦੇਵੇ, ਕਿਵੇਂ ਕੀਤੀ ਆ ਕਿਵੇਂ ਨਹੀਂ। ਤਾਂ ਮੈਂ ਬਹੁਤ ਹੀ ਤੁਹਾਨੂੰ ਸਤਿਕਾਰ ਨਾਲ ਬੇਨਤੀ ਕਰਦਾ ਹਾਂ ਕਿ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਮੈਂ ਕਦੇ ਪਹਿਲਾਂ ਵੀਡੀਓ ਨਹੀਂ ਬਣਾਈ, ਹੋ ਸਕਦਾ ਮੈਂ ਥੋੜ੍ਹਾ ਜਿਹਾ ਨਰਵਸ ਹੋਵਾਂ ਜਾਂ ਮੈਨੂੰ ਬਣਾਉਣ ਦਾ ਓਨਾ ਚੱਜ ਨਾ ਹੋਵੇ, ਲੇਕਿਨ ਮੈਂ ਇਹ ਵੀਡੀਓ ਦਿਲੋਂ ਬਣਾ ਰਿਹਾ ਹਾਂ। ਤਾਂ ਮੈਂ ਇਹੀ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਯੂ ਪੀ ਐਲ ਦੇ ਪ੍ਰੋਡਕਟ ਤੁਸੀਂ ਨਾ ਵਰਤੋ ਜੀ, ਯੂ ਪੀ ਐਲ ਦਾ ਬਾਈਕਾਟ ਕਰ ਦਿਓ, ਕਿਉਂਕਿ ਯੂ ਪੀ ਐਲ ਉਹ ਰਿਜ਼ਲਟ ਨਹੀਂ ਦੇ ਰਿਹਾ। ਮੈਂ ਵੀ ਬਹੁਤ ਯੂਜ਼ ਕਰਦਾ ਹੁੰਦਾ ਸੀ, ਪਰੰਤੂ ਹੁਣ ਉਹ ਗੱਲ ਨਹੀਂ ਰਹੀ। ਤੁਸੀਂ ਦੇਖ ਸਕਦੇ ਹੋ, ਉਹ ਹੁਣ ਸਪਰੇਅ ਕਰਵਾ ਰਹੇ ਹਾਂ ਦੁਬਾਰਾ, ਇਹੀ ਨਦੀਨਾਂ ਦੀ ਰੋਕਥਾਮ ਦੇ ਲਈ। ਤਾਂ ਇਹ ਖਰਚਾ ਮੈਨੂੰ ਡਬਲ ਲੱਗ ਗਿਆ ਇਸੇ ਕਣਕ ਤੇ। ਹੁਣ ਮੈਂ ਦੁਬਾਰਾ ਉਹੀ ਸਪਰੇਅ ਦੂਸਰੇ ਕੰਪਨੀ ਦੀ ਕਰ ਰਿਹਾ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਆਹ ਐਲ ਗ੍ਰਿਪ ਹੋ ਗਈ, ਆਹ ਅਵਤਾਰ ਦੀ, ਜਿਹਨੂੰ ਆਪਾਂ ਟੌਪਿਕ ਵੀ ਕਹਿੰਦੇ ਹਾਂ ਗੁੱਲੀ ਸਿੱਟੇ ਲਈ। ਤਾਂ ਮੇਰਾ ਕਹਿਣ ਦਾ ਇਹ ਮਤਲਬ ਆ ਸਾਥੀਓ ਕਿ ਯੂ ਪੀ ਐਲ ਨੇ ਮੈਨੂੰ ਧੋਖਾ ਦੇ ਦਿੱਤਾ। ਅਤੇ ਮੈਂ ਤਾਂ ਇਹੀ ਕਹਿੰਦਾ ਹਾਂ ਕਿ ਤੁਸੀਂ ਯੂ ਪੀ ਐਲ ਦਾ ਬਾਈਕਾਟ ਕਰੋ। ਮੇਰੀ ਇਹ ਵੀਡੀਓ ਕਿਸਾਨਾਂ ਤੱਕ ਜ਼ਰੂਰ ਪਹੁੰਚਾਓ, ਹੋ ਸਕੇ ਤਾਂ ਇਹਨੂੰ ਸ਼ੇਅਰ ਕਰ ਦਿਓ। ਤਾਂ ਮੇਰੀ ਪ੍ਰਸ਼ਾਸਨ ਨੂੰ ਵੀ ਇਹ ਬੇਸ ਬੇਨਤੀ ਹੈ ਕਿ ਇਹਨਾਂ ਕੰਪਨੀਆਂ 'ਤੇ ਐਕਸ਼ਨ ਲਿਆ ਜਾਵੇ ਤਾਂ ਤਾਂ ਜੋ ਹੋਰ ਕਿਸਾਨ ਲੁੱਟ ਦੇ ਸ਼ਿਕਾਰ ਹੋਣ ਤੋਂ ਬਚ ਜਾਣ। ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।